ਪੰਜਾਬ ਦੇ ਲੋਕੋ, ਮੈਂ ਗੱਲ ਕਰਨ ਲੱਗਿਆ ਸੁਖਵਿੰਦਰ ਕਲਕੱਤਾ ਦੀ, ਜਿਹਦਾ ਕਤਲ ਹੋ ਗਿਆ, ਸਾਬਕਾ ਸਰਪੰਚ ਦਾ ਮੁੰਡਾ। ਹੁਣ ਇੱਥੇ ਜਿਹੜਾ ਮਨੀਸ਼ ਸਿਸੋਦੀਆ ਨੇ ਇੱਕ ਬਿਆਨ ਦਿੱਤਾ ਸੀ, ਉਹ ਬਿਆਨ ਸੱਚ ਹੋ ਗਿਆ। ਝਾੜੂ ਦਾ ਮੋਢੀ ਆ ਪੂਰਾ ਪੰਜਾਬ ਦਾ, ਤੇ ਉਹਨੇ ਜੋ ਕਿਹਾ ਸੀ, ਉਹ ਉਹਨੇ ਕਰ ਵਿਖਾਇਆ। ਉਹ ਕਹਿੰਦਾ ਕੀ ਸੀ? ਉਹ ਕਹਿੰਦਾ ਸੀ, 2027 ਦਾ ਚੁਣਾਵ ਜਿੱਤਣ ਵਾਸਤੇ ਸਾਨੂੰ ਸਾਮ ਦਾਮ ਡੰਡ ਭੇਦ ਲਾਉਣਾ ਪਿਆ, ਅਸੀਂ ਲਾਵਾਂਗੇ, ਤੇ ਦੱਸੋ ਤੁਸੀਂ ਸਾਥ ਦਿਓਗੇ? ਜਿੰਨੇ ਲੋਕ ਬੈਠੇ ਸੀ, ਉਹਨਾਂ ਨੇ ਤਾੜੀਆਂ ਮਾਰੀਆਂ। ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਤੇ ਅਮਨ ਅਰੋੜਾ ਪਾਰਟੀ ਦਾ ਪੰਜਾਬ ਪ੍ਰਧਾਨ, ਇਹ ਦੋਨੇ ਜਣੇ ਇੱਕ ਦੂਜੇ ਵੱਲ ਵੇਖ ਕੇ ਹੱਸਣ ਲੱਗ ਗਏ ਸੀ। ਇਹਨਾਂ ਦੀ ਹਿੰਮਤ ਨਹੀਂ ਪਈ ਸੀ ਕਿ ਉਹਨੂੰ ਰੋਕ ਸਕਣ ਕਿ ਨਾ ਜੀ, ਤੁਸੀਂ ਆਹ ਬਿਆਨ ਨਾ ਦਿਓ, ਜੇ ਤੁਸੀਂ ਆਹ ਬਿਆਨ ਦਿੱਤਾ, ਕੱਲ੍ਹ ਨੂੰ ਵਾਕਈ ਤੁਸੀਂ ਦਿੱਲੀ ਤੋਂ ਭਈਏ ਮੰਗਵਾ ਕੇ ਇੱਥੇ ਪੰਜਾਬ ਦੇ ਵਿੱਚ ਜਾਂ ਪੰਜਾਬੀਆਂ ਤੇ ਅਤਿਆਚਾਰ ਕੀਤਾ ਤੇ ਜਿਹੜੀ 84 ਕਦੇ ਦਿੱਲੀ 'ਚ ਹੋਈ ਸੀ, ਉਹ 84 ਖੁਦ ਪੰਜਾਬ 'ਚ ਹੋ ਜਾਣੀ ਆ ਕੇ ਤੇ ਪੰਜਾਬ ਦੇ ਵਿੱਚ ਵੜ ਕੇ ਹੋ ਜਾਣੀ ਆ। ਇਹ ਗੱਲ ਕਦੇ ਨਹੀਂ ਕਹੀ। ਇਹ ਗੱਲ ਭਗਵੰਤ ਮਾਨ ਜੇ ਉੱਠ ਕੇ ਕਹਿ ਦਿੰਦਾ, ਅੱਜ ਸੁਖਵਿੰਦਰ ਸਿੰਘ ਕਲਕੱਤਾ ਸਾਡੇ ਵਿੱਚ ਹੋਣਾ ਸੀ। ਤੇ ਉਹੀ ਗੱਲ ਹੋ ਗਈ। ਇਹਨਾਂ ਨੇ ਕਿਹਾ ਸੀ, ਜਿਹੜਾ ਇਹਨਾਂ ਨੂੰ ਪਤਾ ਲੱਗ ਰਿਹਾ ਕਿ 2027 ਦੇ ਵਿੱਚ ਸਾਡਾ ਮੂੰਹ ਭੰਨ ਸਕਦਾ ਵੋਟਾਂ ਦੇ ਵਿੱਚ, ਸਾਡੇ ਡੱਬੇ ਮੂਧੇ ਵੱਜ ਜਾਣਗੇ, ਸਾਡੇ ਡੱਬੇ ਖਾਲੀ ਨਿਕਲ ਜਾਣਗੇ, ਉਹ ਬੰਦੇ ਦੁਨੀਆ ਤੋਂ ਘੱਲੀ ਜਾਂਦੇ ਆ ਮੇਰੇ ਭਰਾਵੋ, ਉਹ ਬੰਦੇ ਘੱਲੀ ਜਾਂਦੇ ਆ। ਨੰਬਰ ਲੱਗਣੇ ਸ਼ੁਰੂ ਹੋ ਚੁੱਕੇ ਆ। ਹੁਣ ਅਗਲੀ ਵਾਰੀ ਵੇਖੋ ਕਿਹਦੀ ਆ। ਹੁਣ ਇੱਥੇ ਮੈਨੂੰ ਭਗਵੰਤ ਮਾਨ ਸਿਆਂ, ਤੂੰ ਦਰਜੀ ਲੱਗਦਾ, ਜਿਹੜਾ ਦਰਜੀ ਆ, ਤੂੰ ਦਰਜੀ ਰਹਿ ਗਿਆ। ਉਹ ਦਰਜੀ, ਜਿਵੇਂ ਕਿਸੇ ਨੇ ਗੱਲ ਸੁਣਾਈ ਸੀ, ਕੋਈ ਦਰਜੀ ਸੀ, ਉਹ ਨਾਲ ਹੀ ਕੱਪੜੇ ਰੱਖਦਾ ਸੀ। ਉਹਦੇ ਕੋਲ ਕੋਈ ਪਜਾਮਾ ਸਵਾਉਣ ਆ ਗਿਆ, ਉਹ ਆਂਹਦਾ, "ਭਾਈ ਸਵਾ ਦੇ।" ਉਹ ਆਂਹਦਾ, "ਕੋਈ ਗੱਲ ਨਹੀਂ।" ਹੁਣ ਉਹਨੇ ਪਹਿਲਾਂ ਥੋੜ੍ਹਾ ਜਿਹਾ ਕੱਪੜਾ ਵੱਧ ਦੇ ਦਿੰਦਾ ਸੀ ਵੇਚਣ ਮਾਰਾ, ਤੇ ਉਹਨੇ ਨਾ ਕੱਪੜਾ ਰੱਖਣਾ ਹੁੰਦਾ ਸੀ ਅੱਧਾ ਮੀਟਰ ਜਾਂ ਮੀਟਰ, ਉਹਨੇ ਰੱਖਣਾ ਹੀ ਹੁੰਦਾ ਸੀ, ਅੱਧਾ ਮੀਟਰ ਉਹਨੇ ਕੱਪੜਾ ਰੱਖਣਾ ਹੁੰਦਾ ਸੀ ਵੀ ਚੱਲ ਮੈਂ ਰੱਖ ਲਵਾਂ, ਇਹ ਟੋਟਾ ਗਾਂਹ ਵੇਚ ਦੂੰਗਾ। ਪਰ ਉਹ ਜਿਹੜਾ ਬੰਦਾ ਬੜਾ ਸਿਆਸਤੀ ਸੀ, ਜਿਹੜਾ ਉਹਦੇ ਆ ਕੇ ਕੋਲ ਖੜ੍ਹ ਗਿਆ, ਉਹ ਕਹਿੰਦਾ, "ਜੀ ਐਂ ਕਰੋ ਤੁਸੀਂ, ਮਤਲਬ ਤੂੰ ਕੋਲ ਹੀ ਖੜ੍ਹਾ ਯਾਰ।" ਉਹ ਕਹਿੰਦਾ, "ਮੈਂ ਕੱਪੜਾ ਕੱਟਣਾ, ਹੁਣ ਮੈਂ ਕਰਾਂ ਕੀ?" ਉਹ ਕੈਂਚੀ ਐਂ ਲਾਇਆ ਕਰੇ, ਉਹ ਕੋਲ ਹੀ ਖੜ੍ਹਾ ਰਿਹਾ, ਕੱਪੜਾ ਨਾ ਕੱਟਿਆ ਗਿਆ ਉਹਦੇ ਕੋਲੋਂ। ਉਹ ਦਰਜੀ ਆਂਹਦਾ, ਕਹਿੰਦਾ, "ਮੈਂ ਤੁਹਾਨੂੰ ਚੁਟਕਲੇ ਸੁਣਾਵਾਂ?" ਉਹ ਕਹਿੰਦਾ, "ਸੁਣਾ।" ਜਦੋਂ ਚੁਟਕਲਾ ਸੁਣਾਇਆ ਤੇ ਬੰਦਾ ਜਿਹੜਾ ਸੀ ਉਹ ਹੱਸਣ ਲੱਗ ਗਿਆ, ਜਿਵੇਂ ਪੰਜਾਬ ਵਾਲੇ ਹੱਸੀ ਜਾਂਦੇ ਆ ਹੀ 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 ਕਰਕੇ ਉਹਦੇ ਚੁਟਕਲੇ ਸੁਣ ਕੇ। ਜਦੋਂ ਉਹ ਹੱਸਿਆ ਤੇ ਦਰਜੀ ਨੇ ਮਿੰਟ ਮਾਰਿਆ, ادھے ਮਿੰਟ ਤੋਂ ਪਹਿਲਾਂ ਪਹਿਲਾਂ ਉਹਨੇ ਉਹਦਾ ਕੱਪੜਾ ਕੱਢ ਕੇ ਰੱਖ ਲਿਆ। ਉਹ ਬੰਦਾ ਆਂਹਦਾ, "ਯਾਰ, ਇੱਕ ਚੁਟਕਲਾ ਹੋਰ ਸੁਣਾ।" ਉਹ ਕਹਿੰਦਾ, "ਜੇ ਇੱਕ ਚੁਟਕਲਾ ਹੋਰ ਸੁਣਾ ਤਾ ਤੇ," ਕਹਿੰਦਾ, "ਤੇਰਾ ਪਜਾਮਾ ਨਹੀਂ ਬਣਨਾ।" ਉਹ ਗੱਲ ਹੋਈ ਪਈ ਆ।
ਇਹ ਚੁਟਕਲੇ ਸੁਣਾਈ ਜਾਂਦਾ, ਤੁਸੀਂ ਹੱਸੀ ਜਾਂਦੇ ਆ, ਤੇ ਜਿਹੜੇ ਦਿੱਲੀ ਵਾਲੇ ਆ, ਉਹ ਸਾਡੀ ਨੌਜਵਾਨੀ ਤੇ ਸਾਡੇ ਪੰਜਾਬ ਦੇ ਹੱਕਾਂ ਤੇ ਕੈਂਚੀਆਂ ਮਾਰੀ ਤੁਰੇ ਆਉਂਦੇ ਆ। ਤੇ ਉਹ ਦਿੱਲੀ ਦੇ, ਮੈਨੂੰ ਇੱਥੇ ਕਹਿਣਾ ਪਊਗਾ, ਗੋਲਪੁਣਾ ਸਾਰਿਆਂ ਨੇ ਕੀਤਾ, ਪਰ ਇੰਨਾ ਨਹੀਂ ਕੀਤਾ ਜਿੰਨਾ ਤੁਸੀਂ ਇਸ ਟਾਈਮ ਕਰੀ ਜਾਂਦੇ ਆ। ਮੈਂ ਐਵੇਂ ਨਹੀਂ ਬੋਲਦਾ, ਸੁਣ ਲਓ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਉਹ ਵੇਖ ਹੱਸਦਾ, ਇਹ ਵੇਖੀ ਚੱਲੋ ਜੀ। ਇਹ ਉਹ ਵੇਖ। ਹੁਣ ਭਗਵੰਤ ਮਾਨ, ਅਮਨ ਅਰੋੜਾ ਜਿਹੜਾ ਪਾਰਟੀ ਪੰਜਾਬ ਪ੍ਰਧਾਨ ਆ, ਉਹਦੇ ਵੱਲ ਐਂ ਵੇਖ ਕੇ ਹੱਸਿਆ, ਐਂ ਕਰਕੇ, ਇੱਧਰ ਵੇਖੋ ਜੀ, ਵੀ ਜਿਵੇਂ ਦੋਨੇ ਜੀਆਂ ਦੀ ਮੂੰਹ ਵਿਖਾਈ ਰਸਮ ਨਹੀਂ ਹੁੰਦੀ, ਵੀ ਇੱਕ ਦੂਜੇ ਦਾ ਮੂੰਹ ਵੇਖ ਲਓ, ਤੇ ਉਹ ਇੱਕ ਦੂਜੇ ਵੱਲ ਵੇਖ ਕੇ ਘੁੰਡ ਚੱਕ ਕੇ ਉਹ ਹੱਸਦੇ ਆ ਵੀ ਐ ਹੈ ਹੈ, ਤੂੰ ਮੁਝੇ ਕਬੂਲ, ਮੈਂ ਤੁਝੇ ਕਬੂਲ। ਕੰਮ ਇੱਥੇ ਹੋਇਆ ਪਿਆ, ਸਾਡੀ ਨੌਜਵਾਨੀ ਮਾਰੀ ਜਾ ਰਹੀ ਆ, ਕਤਲ ਹੋ ਰਹੇ ਆ। ਤੇ ਫਿਰ ਮਨੀਸ਼ ਸਿਸੋਦੀਆ ਇਹ ਬਿਆਨ ਦੇ ਕੇ, ਇਹਨੇ ਹਲੇ ਤੱਕ ਮਾਫੀ ਨਹੀਂ ਮੰਗੀ। ਲਗਭਗ ਇਹ ਬੰਦੇ ਨੇ ਜੁਲਾਈ ਦੇ ਵਿੱਚ ਬਿਆਨ ਦਿੱਤਾ ਸੀ, ਹਲੇ ਤੱਕ ਵੀ ਇਹ ਬੰਦੇ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ। ਕੱਲੀਆਂ ਵੀਡੀਓ ਪਾਈ ਜਾਂਦੇ ਆ, ਕੱਟ ਕੱਟ ਵੀਡੀਓ। ਓਏ ਤੁਸੀਂ ਵੀਡੀਓ ਸ਼ੇਅਰ ਕਰਦੇ ਮਰ ਜਾਓਗੇ, ਵੀਡੀਓ ਵੇਖਦੇ ਮਰ ਜਾਓਗੇ, ਵੀਡੀਓ ਥੱਲੇ ਕਮੈਂਟ ਕਰਦੇ ਮਰ ਜਾਓਗੇ ਔਰ ਲਾਈਕ ਕਰਦੇ ਮਰ ਜਾਓਗੇ। ਤੁਹਾਡੇ 'ਚ ਹਿੰਮਤ ਹੈ ਨਹੀਂ ਉੱਠ ਕੇ ਇਹਨਾਂ ਦਾ ਵਿਰੋਧ ਕਰਨ ਦੀ। ਭਗਵੰਤ ਮਾਨ 'ਚ ਹਿੰਮਤ ਹੈ ਨਹੀਂ, ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਮਨੀਸ਼ ਸਿਸੋਦੀਆ ਨੂੰ ਕਹਿੰਦਾ, ਓਏ ਤੂੰ ਕੌਣ ਆ, ਕੌਡੀਆਂ ਦੇ ਭਾਅ ਦੇ ਸਾਡੇ ਪੰਜਾਬ ਤੇ ਆ ਕੇ ਦਬਦਬਾ ਕਰੇਂਗਾ? ਲੋਕ 84 ਨੂੰ ਨਹੀਂ ਭੁੱਲੇ, ਤੇ ਜੇਕਰ 2027 ਦੇ ਵਿੱਚ ਇਹਨਾਂ ਨੇ 200-400 ਭਈਆ ਮੰਗਵਾ ਕੇ ਕਿਸੇ ਪੰਜਾਬੀ ਨੂੰ ਹੱਥ ਵੀ ਪਾਤਾ, ਅੱਜ ਦੀ ਅੱਖੀ ਯਾਦ ਰੱਖ ਲਓ, ਸਾਡੀ ਫੱਟੀ ਪੋਚੀ ਜਾਣੀ ਆ, ਤੇ ਫੱਟੀ ਝਾੜੂ ਦੀ ਪੋਚੀ ਜਾਣੀ ਆ, ਤੇ ਭਗਵੰਤ ਮਾਨ ਦੀ ਫੱਟੀ ਟੁੱਟੀ ਜਾਣੀ ਆ। ਇਹ ਅੱਜ ਦੀ ਅੱਖੀ ਯਾਦ ਰੱਖੋ। ਹੁਣ ਇਹ ਜਿਹਦਾ ਨਾਮ ਲੈ ਰਹੇ ਆ, ਲਾਭ ਸਿੰਘ ਉਗੋਕੇ, ਹਲੇ ਤੱਕ ਮੈਂ ਉਹਦਾ ਬਿਆਨ ਨਹੀਂ ਸੁਣਿਆ ਵੀ ਲਾਭ ਸਿੰਘ ਨੇ ਇਹ ਕਿਹਾ ਹੋਵੇ ਕਿ ਜੀ ਮੈਨੂੰ ਤੁਸੀਂ ਇਹ ਨਾ ਕਰੋ, ਮੈਂ ਬੋਲਤਾ, ਮਾਫੀ ਚਾਹੁੰਦਾ, ਪਰ ਮੈਂ ਨਹੀਂ ਕਰ ਸਕਦਾ। ਯਾਰ, ਉਹ ਤਾਂ ਬੜਾ ਬੇਖੌਫ ਹੋ ਕੇ ਬੈਠਾ, ਉਹਨੂੰ ਕੋਈ ਡਰ ਹੀ ਨਹੀਂਗਾ। ਪੁਲਿਸ ਉਹਦਾ ਨਾਮ ਨਹੀਂ ਪਾ ਰਹੀ। ਕਿਹੜੀ ਗੱਲੋਂ? ਜੋ ਮਨੀਸ਼ ਸਿਸੋਦੀਆ ਨੇ ਕਿਹਾ, ਭਗਵੰਤ ਮਾਨ ਸਿਆਂ, ਉਹ ਕੰਮ ਹੋਣ ਲੱਗ ਗਿਆ। ਤੇਰੇ 'ਚ ਹਿੰਮਤ ਹੈ ਨਹੀਂ ਸੀ ਮਨੀਸ਼ ਸਿਸੋਦੀਆ ਨੂੰ ਰੋਕਣ ਵਾਸਤੇ, ਤੇ ਪਰ ਤੇਰੇ 'ਚ ਆਹ ਫੁੱਲ ਹਿੰਮਤ ਆ, ਜਿਹੜੇ ਪੰਜਾਬ ਦੀ ਨੌਜਵਾਨੀ ਜਿਹੜੀ ਆ ਦਿਨੋਂ ਦਿਨ ਖਤਮ ਹੁੰਦੀ ਜਾਂਦੀ ਆ, ਤੇ ਜਿਹੜਾ ਕੋਈ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਉਹਨਾਂ ਦੇ ਕਤਲ ਹੋ ਰਹੇ ਆ। ਤੇਰੇ 'ਚ ਹਲੇ ਤੱਕ ਹਿੰਮਤ ਨਹੀਂ ਆਈ, ਤੇਰੇ 'ਚ ਹਲੇ ਤੱਕ ਹਿੰਮਤ ਨਹੀਂ ਆਈ। ਜਿਉਂ ਤੇਰੀ 2022 ਦੀ ਸਰਕਾਰ ਚੱਲੀ ਆ, ਸਾਨੂੰ ਇੰਜ ਲੱਗਦਾ ਅੱਜ ਕੱਲ੍ਹ ਪੰਡਤਾਂ ਨੂੰ ਹੱਥ ਵਿਖਾਉਣ ਨੂੰ ਦਿਲ ਨਹੀਂ ਕਰਦਾ। ਉਹ ਸਾਨੂੰ ਐਂ ਕਹਿ ਦੇਣ ਨਾ ਕਿ ਤੁਹਾਡੇ ਤੇ ਰਾਹੂ ਕੇਤੂ ਦਾ ਪਹਿਰਾ, ਅਸੀਂ ਰਾਹੂ ਕੇਤੂ ਨੂੰ ਭੁੱਲ ਗਏ ਹਾਂ ਜਦੋਂ ਦੀ ਤੁਹਾਡੀ ਸਰਕਾਰ ਆਈ ਆ।
ਰਾਹੂ ਕੇਤੂ ਤੁਸੀਂ ਬਣ ਚੁੱਕੇ ਆ। ਰਾਹੂ ਕੇਤੂ, ਇੱਕ ਰਾਹੂ ਸਾਡੇ ਪੰਜਾਬ 'ਚ ਬੈਠਾ ਤੇ ਕੇਤੂ ਦਿੱਲੀ ਤੋਂ ਆਇਆ। ਸਾਡੇ ਪੰਜਾਬ ਨੂੰ ਰਾਹੂ ਤੇ ਕੇਤੂ ਖਾ ਕੇ ਬਹਿ ਗਏ ਆ। ਇਹ ਰਾਹੂ ਕੇਤੂ ਸਾਡੇ ਪੰਜਾਬ ਦੀ ਜਵਾਨੀ ਖਾ ਗਏ ਆ। ਇਹ ਰਾਹੂ ਕੇਤੂ ਸਾਡਾ ਫੱਟੀ ਪੋਚ ਕੇ ਰੱਖਣਗੇ। ਤੇ ਆਹ ਸਾਰੇ ਲੋਕ ਪੰਜਾਬ ਦੇ ਹਲੇ ਵੀ ਕਹੀ ਜਾਂਦੇ ਆ, ਬੱਲੇ ਬੱਲੇ, ਸ਼ਾਵਾ ਸ਼ਾਵਾ। ਕਾਹਦੀ ਸ਼ਾਵਾ ਸ਼ਾਵਾ ਭਰਾਵਾ? ਸਿੱਧੂ ਮੂਸੇਵਾਲਾ 2022 ਦੇ ਵਿੱਚ ਆਉਂਦੇ ਹੀ ਇਹਨਾਂ ਦੀ ਸਰਕਾਰ ਨੇ ਚੱਕਤਾ। ਸਰਕਾਰ 'ਚ ਸੀ ਇਹ। ਹੁਣ ਇਹ ਕਹਿਣਗੇ ਯਾਰ ਅਸੀਂ ਇਹ ਕੰਮ ਕਰਾਉਂਦੇ ਫਿਰਦੇ ਆ। ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਆ, ਉਸ ਟਾਈਮ ਤੇ ਇਹ ਬਾਦਲਾਂ ਨੂੰ ਕਹਿੰਦੇ ਰਹੇ, ਕਿਉਂਕਿ ਮੌਜੂਦਾ ਸਰਕਾਰ ਉਹਨਾਂ ਦੀ ਸੀ, ਅਸੀਂ ਤੁਹਾਨੂੰ ਕਿਉਂ ਨਾ ਕਹਾਂਗੇ। ਨੰਗਲ ਅੰਬੀਆਂ ਗਿਆ, ਹੋਰਾਂ ਦੇ ਕਈਆਂ ਦੇ ਕਤਲ ਹੋ ਗਏ, ਕਤਲ ਹੋਈ ਤੁਰੇ ਆਉਂਦੇ ਆ। ਜਦੋਂ ਦੀ ਤੁਹਾਡੀ ਸਰਕਾਰ ਆ ਗਈ ਆ, ਸਾਡੇ ਪੰਜਾਬ ਦੇ ਨੌਜਵਾਨਾਂ ਤੇ ਰਾਹੂ ਕੇਤੂ ਲੱਗ ਗਏ ਆ। ਹੁਣ ਅਸੀਂ ਕਿਸੇ ਚੰਗੇ ਪੰਡਤ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਕੋਈ ਸੁੱਖ ਸਰੀਨੀ ਦੱਸੋ, ਅਸੀਂ ਆਹ ਰਾਹੂ ਕੇਤੂ ਲਾਹ ਦਈਏ। ਕੋਈ ਹੈ ਕੋਈ ਤੁਹਾਡੇ ਕੋਲ ਟੋਟਕਾ, ਸਾਨੂੰ ਦੱਸੋ ਕੋਈ, ਜਾਂ ਕੋਈ ਜਿਵੇਂ ਕਹਿੰਦੇ ਆ ਉਪਾਅ ਕਰਨੇ ਆ ਕੋਈ, ਦੱਸੋ ਕਿੰਨੇ ਜੌਂ ਕਿੰਨੇ ਕੱਸੀ ਚ ਤਾਰਨੇ ਆ, ਅਸੀਂ ਆਹ ਰਾਹੂ ਕੇਤੂ ਲਾਹ ਦਈਏ ਮਗਰੋਂ। ਜੇ ਇਹ ਰਾਹੂ ਕੇਤੂ ਸਾਨੂੰ ਚੁੰਬੜ ਗਏ, ਚੁੰਬੜੇ ਤਾਂ ਪਏ ਆ, ਲਾਹੁਣੇ ਔਖੇ ਹੋਏ ਪਏ ਆ। ਜੇ ਬਈ ਇਹ ਲਾਹੇ ਨਾ ਪੰਜਾਬ ਦੇ ਲੋਕੋ, ਤੁਹਾਡੇ ਘਰ ਘਰ ਦੇ ਬੱਚੇ ਮਰ ਜਾਣੇ ਆ। ਭਗਵੰਤ ਮਾਨ ਮੁੱਖ ਮੰਤਰੀ ਹੋਵੇ, ਪੰਜਾਬ 'ਚ ਕਤਲ ਹੋਏ ਜਾਂਦੇ ਹੋਣ ਤੇ ਪੰਜਾਬ ਦਾ ਮੁੱਖ ਮੰਤਰੀ ਚੁੱਪ ਬੈਠਾ ਹੋਵੇ। ਹੁਣ ਇਹਨਾਂ ਨਵੇਂ ਸੱਪ ਕੱਢ ਦੇਣੇ ਆ। ਆਹ ਐ ਨਹੀਂ ਸੀ, ਇੱਥੋਂ ਆਹ ਸੀ, ਇਹ ਤਾਂ ਫਲਾਨੀ ਪਾਰਟੀ ਦੇ ਸੀ, ਇਹ ਢਿਮਕੀ ਪਾਰਟੀ ਦੇ ਸੀ, ਇੱਥੋਂ ਆ ਇਹਦੀ ਪਾਰਟੀ ਦੇ ਸੀ। ਯਾਰ ਕੀ ਰਹਿ ਗਿਆ ਤੁਹਾਡੇ ਕੋਲ? ਤੁਸੀਂ ਜਿੱਥੇ ਵਿਧਾਨ ਸਭਾ ਨੂੰ ਪਵਿੱਤਰ ਮੰਨਿਆ ਗਿਆ, ਉੱਥੇ ਨਹੀਂ ਲੋਕਾਂ ਦਾ ਕੋਈ ਹੱਲ ਕਰਦੇ। ਉੱਥੇ ਤਾਂ ਡੇਲੀ ਤੁਸੀਂ ਕਤਲ ਕਰਕੇ ਆਉਂਦੇ ਆਪਦੇ ਹਲਕਿਆਂ ਦੇ, ਇੱਥੇ ਤੁਸੀਂ ਸਾਡੇ ਭਰਾ ਦਾ ਕੀ ਸਾਨੂੰ ਇਨਸਾਫ ਦੇਣਾ? ਤਾਂ ਮੇਰੀ ਬੇਨਤੀ ਆ, ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਉਹ ਗੱਲਾਂ ਸੱਚ ਹੋਣ ਲੱਗ ਗਈਆਂ। ਪੰਜਾਬ ਦੇ ਵਿੱਚ 20-25 ਬੰਦੇ ਤਾਂ ਬੋਲਦੇ ਆ, ਉਹਨਾਂ ਦਾ ਇਹ ਗਲ ਘੁੱਟਣ ਲੱਗ ਗਏ ਆ। ਹੁਣ ਅਗਲਾ ਨੰਬਰ ਵੇਖੋ ਕਿਹਦਾ ਕਿਹਦਾ ਨੰਬਰ ਲੱਗ ਰਿਹਾ, ਲੱਖੇ ਦਾ, ਭਾਨੇ ਦਾ, ਸੁੱਖ ਜਗਰਾਉਂ ਦਾ, ਮੇਰਾ ਜਾਂ ਕਿਸੇ ਹੋਰ ਦਾ, ਕਿਹਦਾ ਲੱਗ ਰਿਹਾ ਇਹ ਵੇਖੋ। ਇਹ ਪ੍ਰਮਾਤਮਾ ਜਾਣਦਾ, ਪਰ ਇਹ ਬਹੁਤ ਗਲਤ ਹੋ ਰਿਹਾ। ਤੇ ਮੈਂ ਮਨੀਸ਼ ਸਿਸੋਦੀਆ ਨੂੰ, ਭਗਵੰਤ ਮਾਨ ਜੀ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਭਗਵੰਤ ਮਾਨ ਜੀ, ਕਹਿੰਦੇ ਸੱਜਣਾਂ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਤੱਕ ਰੋਈ। ਜਦੋਂ ਮਨਸੂਰ ਨੂੰ ਕਹਿੰਦੇ ਸੂਲੀ ਚੜ੍ਹਾਇਆ ਜਾ ਰਿਹਾ ਸੀ, ਸਾਰੇ ਲੋਕਾਂ ਨੇ ਵੱਟੇ ਮਾਰੇ, ਬੜੇ ਲੋਕਾਂ ਨੇ ਪੱਥਰ ਮਾਰੇ, ਤੇਰੇ ਵਰਗੇ ਸੱਜਣ ਨੇ ਫੁੱਲ ਸਿੱਟਤਾ। ਉਹ ਕਹਿੰਦਾ, "ਓ ਸੱਜਣਾ, ਮੈਨੂੰ ਉਹਨਾਂ ਦੇ ਰੋੜਿਆਂ ਦੀ ਪੀੜ ਨਹੀਂ ਹੋਈ, ਉਹਨਾਂ ਵੱਟਿਆਂ ਦੀ ਪੀੜ ਨਹੀਂ ਹੋਈ, ਜਿੰਨੀ ਤੇਰੇ ਆਹ ਫੁੱਲ ਦੀ ਪੀੜ ਹੋ ਰਹੀ ਆ।" ਕਹਿੰਦਾ, ਤੂੰ ਮੈਨੂੰ ਜਾਣਦਾ ਸੀ।
ਤੇ ਉਹੀ ਪੰਜਾਬ ਦੇ ਲੋਕਾਂ ਤੇ ਤੂੰ ਫੁੱਲ ਸਿੱਟੀ ਜਾਨਾ। ਫੁੱਲਾਂ ਦੀ ਭੀੜ ਤਾਂ ਲੱਗ ਰਹੀ ਆ ਕਿ ਤੈਨੂੰ ਪਤਾ ਨਾ ਪੰਜਾਬ ਦੇ ਲੋਕ ਕਦੇ ਜਿਹੜੇ ਕਦੇ ਝੂਠ ਅੱਗੇ ਝੁਕੇ ਆ, ਨਾ ਝੁਕਣਗੇ, ਨਾ ਕਦੇ ਝੁਕੇ ਸੀ। ਤੈਨੂੰ ਪਤਾ ਇਹ ਮੁਰਕ ਘਾਹ ਵਰਗੇ ਆ, ਜਿੰਨਾ ਇਹਨਾਂ ਦਾ ਖਾਤਮਾ ਕਰੋਗੇ ਉਦੋਂ ਦੂਜਾ ਤੀਜਾ ਹੋ ਕੇ ਨਿਕਲਦੇ ਆ। ਤੇ ਮੇਰਾ ਵੀਰ, ਕੁਰਸੀ ਦਾ ਨਸ਼ਾ ਛੱਡ, ਇਹ 1.5 ਸਾਲ ਦੀ ਕੁਰਸੀ ਰਹਿ ਗਈ। ਇਹਨਾਂ ਦਾ ਕੋਈ ਪਤਾ ਨਹੀਂ ਕਿੱਦੇ ਤੈਨੂੰ ਕੁਰਸੀ ਤੋਂ ਐ ਜਿਵੇਂ ਆਪਾਂ ਜਵਾਕ ਨੂੰ ਨਹੀਂ ਠਾਉਂਦੇ, ਉਵੇਂ ਤੈਨੂੰ ਠਾ ਦੇਣਾ ਇਹਨਾਂ ਨੇ। ਤੇ ਫੇਰ ਤੈਨੂੰ ਪਤਾ ਲੱਗੂਗਾ, ਜਿਵੇਂ ਸੀਰੀ ਨੂੰ ਆ ਕੇ ਸੁੱਤੇ ਪਏ ਨੂੰ ਠਾਉਂਦਾ ਨਾ ਅੱਗੇ ਕਿਸਾਨ, "ਉੱਠ ਓਏ", ਉਵੇਂ ਤੈਨੂੰ ਠਾ ਦੇਣਗੇ, "ਉੱਠ ਓਏ, ਉੱਠਦਾ ਕਿਉਂ ਨਹੀਂ ਹੈ? ਕਿਉਂ ਬੈਠਾ ਹੈ ਯਹਾਂ ਪਰ? ਉੱਠ।" ਤੇ ਫੇਰ ਤੈਨੂੰ ਪਤਾ ਲੱਗੂਗਾ ਵੀ ਰੋਣਾ ਕੀ ਚੀਜ਼ ਹੁੰਦੀ ਆ। ਫੇਰ ਤੈਨੂੰ ਪਤਾ ਲੱਗੂ ਤੂੰ ਕਿੰਨਾ ਬੰਦਿਆਂ ਦੇ ਨਾਲ ਗਲਤ ਕਰ ਬੈਠਾ, ਜਿਨ੍ਹਾਂ ਨੇ ਤੇਰਾ ਖਰਚਾ ਤੱਕ ਨਹੀਂ ਆਉਣ ਦਿੱਤਾ 2022 ਦੇ ਵਿੱਚ, ਤੇ ਤੇਰੀ ਸੋਚ ਤੋਂ ਬਾਹਰ ਤੈਨੂੰ ਸੀਟਾਂ ਦਿੱਤੀਆਂ, ਤੇ ਅੱਜ ਉਹਨਾਂ ਦੇ ਧੀ ਪੁੱਤ ਤਬਾਹ ਹੋ ਗਏ। ਅੱਜ ਉਹਨਾਂ ਲੋਕਾਂ ਦੇ ਧੀ ਪੁੱਤ ਖਤਮ ਹੋਈ ਜਾਂਦੇ ਆ। ਅੱਜ ਉਹਨਾਂ ਦੇ ਧੀਆਂ ਪੁੱਤਾਂ ਦੇ ਜਿਹੜੇ ਕਹਿ ਲਾ ਕਤਲ ਹੋਈ ਜਾਂਦੇ ਆ। ਅੱਜ ਉਹਨਾਂ ਦੇ ਧੀਆਂ ਪੁੱਤਾਂ ਦੇ ਲਾਠੀ ਚਾਰਜ ਹੋ ਰਹੇ ਆ। ਅੱਜ ਉਹਨਾਂ ਧੀਆਂ ਪੁੱਤਾਂ ਦੇ ਪਰਚੇ ਹੋ ਰਹੇ ਆ। ਤੇ ਅੱਜ ਉਹਨਾਂ ਨੌਜਵਾਨਾਂ ਦੇ ਬਜ਼ੁਰਗ ਪਰਚੇ ਹੋ ਰਹੇ ਆ, ਧਰਨਿਆਂ ਤੇ ਕੁੱਟਮਾਰ ਹੋ ਰਹੀ ਆ। ਕੀ ਕੀਤਾ ਤੂੰ? ਕੱਖ ਨਹੀਂ ਕੀਤਾ ਤੂੰ। ਇੱਕ ਮਨੀਸ਼ ਸਿਸੋਦੀਆ ਦੇ ਸਭ ਤੋਂ ਜ਼ਿਆਦਾ ਆ ਭੜਕਾਊ ਬਿਆਨ ਸੀ, ਜਿਹੜਾ ਅੱਜ ਤੱਕ ਨਾ ਅਕਾਲੀਆਂ ਨੇ ਦਿੱਤਾ ਸੀ, ਨਾ ਕਾਂਗਰਸੀਆਂ ਨੇ ਬਿਆਨ ਦਿੱਤਾ ਸੀ। ਇਹ ਇਕੱਲਾ ਤੇਰੀ ਪਾਰਟੀ ਨੇ ਬਿਆਨ ਦਿੱਤਾ। ਸਾਮ ਦਾਮ ਡੰਡ ਭੇਦ, ਲਾਠੀ ਚਲਾਉਣੀ ਪਵੇ, ਲੜਾਈ ਕਰਨੀ ਪਵੇ, ਤੇਰੀ ਪਾਰਟੀ ਨੇ ਬਿਆਨ ਦਿੱਤਾ। ਤੇਰੇ 'ਚ ਇੰਨੀ ਜੁਰਤ ਨਹੀਂ ਪਈ ਕਿ ਤੂੰ ਉਹਨੂੰ ਇੰਨਾ ਹੀ ਕਹਿ ਦੇ ਕਿ ਇਹ ਬਿਆਨ ਬੰਦ ਕਰੋ ਜੀ, ਇਸ ਬਿਆਨ ਦੀ ਮਾਫੀ ਮੰਗੋ। ਤੇਰੇ 'ਚ ਇੰਨੀ ਹਿੰਮਤ ਨਹੀਂ ਪਈ। ਐਦੋਂ ਥੱਲੇ ਲੱਗਿਆ ਬੰਦਾ ਕੋਈ ਨਹੀਂ ਹੋ ਸਕਦਾ। ਇਹ ਕੰਮ ਜਮਾਂ ਹੀ ਖਤਮ ਹੋ ਚੁੱਕਿਆ। ਹੁਣ ਵੇਖਦੇ ਆਂ ਅਗਲੀ ਕਿਹਦੀ ਵਾਰੀ ਆ। ਤੇ ਤੁਹਾਨੂੰ ਪਤਾ ਹੀ ਆ, 4 ਦਿਨ ਧਰਨਾ ਲਾਉਂਦੇ ਆ, 15 ਦਿਨ ਲੱਗਦਾ, ਉਦੋਂ ਬਾਅਦ ਮਸਲਾ ਠੰਡਾ ਹੋ ਜਾਂਦਾ, ਮੀਡੀਆ ਜਾਣੀ ਬੰਦ ਹੋ ਜਾਂਦੀ ਆ। ਜਿੰਨਾ ਚਿਰ ਐ ਪੂਰਾ ਗਰਮ ਰਹਿੰਦਾ ਮਾਹੌਲ। ਇਹ ਇਕੱਲੇ ਇਹਦਾ ਕਤਲ ਹੋਇਆ? ਜਿਹੜਾ ਬਠਿੰਡੇ 'ਚ ਮੁੰਡਾ ਮਾਰਿਆ ਸੀ, 5 ਸਾਲਾਂ ਦਾ ਜਿਹੜਾ ਬੱਚਾ ਸੀ, ਉਹਦਾ ਪਿਓ ਖੋਹਿਆ, ਉਸ ਮਸਲੇ ਤੇ ਨਹੀਂ ਬੋਲਿਆ ਕੋਈ। ਕਿਹਨੇ ਬੋਲਣਾ? ਪਤਾ ਤੁਹਾਨੂੰ, ਠੰਡੇ ਹੋ ਜਾਂਦੇ ਮਾਹੌਲ, ਤੁਹਾਨੂੰ ਠੰਡੇ ਕਰਨੇ ਆਉਂਦੇ ਆ, ਤਾਂ ਕਰਕੇ ਕਰੀ ਚੱਲੋ ਖਤਮ। ਜਿਹਦੀ ਜਿਵੇਂ ਲਿਖੀ ਉਹਨੇ ਤਾਂ ਜਾ ਵੜਨਾ, ਪਰ ਇੱਥੋਂ ਸਾਰਿਆਂ ਨੇ ਛੁੱਟ ਜਾਣਾ, ਉਹਦੇ ਘਰੇ ਨਹੀਂ ਛੁੱਟਿਆ ਜਾਣਾ। ਇੱਕ ਗੱਲ ਕਹੂੰਗਾ, ਉਦੋਂ ਬਾਅਦ ਫਤਿਹ ਪਾਊਂਗਾ, ਫਤਿਹ ਸਾਂਝ ਪਾਊਂਗਾ। ਕਹਿੰਦਾ, ਸਾਬਣ ਮੈਲੀ ਤੇ ਸਾਬਣ ਥੋੜ੍ਹਾ। ਭਗਵੰਤ ਮਾਨ ਸਿਆਂ, ਤੇਰੇ ਕੋਲ ਪਾਪ ਬਹੁਤ ਆ ਤੇ ਪੁੰਨ ਘੱਟ ਆ। ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਮਿਟਣੇ ਪਾਪਾਂ ਵਾਲੇ, ਨਾਲੇ ਰੋਵੇਂਗਾ ਫਿਰ ਧੋਵੇਂਗਾ, ਨਾਲੇ ਰੋਵੇਂਗਾ ਫਿਰ ਧੋਵੇਂਗਾ। ਅੱਜ ਦੀ ਇੱਕ ਗੱਲ ਯਾਦ ਰੱਖ ਲਾ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।